ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰਦੇ ਹਾਂ। ਇਹ ਹਾਲਾਤ ਰਾਜਨੀਤਿਕ ਬਾਅਦ ਚ ਨੇ, ਪਹਿਲਾਂ ਕੁਦਰਤੀ ਨੇ। ਜਿਵੇਂ ਕਿ ਪੰਜਾਬ ਦੇ ਵਿੱਚ ਅੱਜ ਵਾਪਰ ਰਿਹਾ, ਤਕਰੀਬਨ ਹੜ੍ਹਾਂ ਦੀ ਮਾਰ ਹੇਠ ਪੰਜਾਬ ਦਾ ਬਹੁਤ ਸਾਰਾ ਇਲਾਕਾ ਆਇਆ ਹੋਇਆ, ਜਿਹਦੇ 'ਚ ਮਾਝਾ, ਦੁਆਬਾ ਅਤੇ ਬਹੁਤ ਸਾਰਾ ਪੁਆਧ ਦਾ ਏਰੀਆ ਵੀ ਹੈਗਾ ਕਿ ਜਿੱਥੇ ਸੜਕਾਂ ਟੁੱਟ ਚੁੱਕੀਆਂ, ਪੁਲ ਟੁੱਟ ਚੁੱਕੇ ਅਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਅਤੇ ਡੰਗਰ ਪਸ਼ੂ ਵੀ ਸਾਡਾ ਮਰ ਰਿਹਾ ਅਤੇ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਜਾਨੀ, ਮਾਲੀ ਅਤੇ ਹਰ ਇੱਕ ਤਰ੍ਹਾਂ ਦਾ ਨੁਕਸਾਨ ਹੋ ਰਿਹਾ। ਮੈਨੂੰ ਲੱਗਦਾ ਵੀ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀਆਂ ਸਰਕਾਰਾਂ ਦੀ ਬਣ ਰਹੀ ਹੈ, ਜਿਨ੍ਹਾਂ ਨੇ ਦਰਿਆਵਾਂ ਦੇ ਕੰਢਿਆਂ 'ਤੇ ਬੰਨ੍ਹ ਲਾਉਣ 'ਤੇ ਉਚੇਚਾ ਕੋਈ ਪ੍ਰਬੰਧ ਨਹੀਂ ਕੀਤਾ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀ। ਦੂਜੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਲੋਕਾਂ ਦੀ, ਜਿਹੜੇ ਕਿ ਕਿਤੇ ਨਾ ਕਿਤੇ ਆਪਦੇ ਨਿੱਜੀ ਸਵਾਰਥਾਂ ਹੇਠ ਜਿਨ੍ਹਾਂ ਨੇ ਕੱਚੇ ਨਦੀਆਂ ਨਾਲੇ ਸਾਮਲੇਟਾਂ ਜਾਂ ਹੋਰ ਇਸ ਤਰ੍ਹਾਂ ਦੇ ਜਿੱਥੇ ਕੁਦਰਤੀ ਪਾਣੀ ਦਾ ਵਹਾਅ ਸੀਗਾ ਉਹਨਾਂ 'ਤੇ ਕਬਜ਼ਾ ਕਰ ਲਿਆ। ਉੱਥੇ ਜਾਂ ਤਾਂ ਆਪਦੇ ਵੱਡੀਆਂ ਵੱਡੀਆਂ ਅੱਜ ਕੱਲ੍ਹ ਬਿਲਡਿੰਗਾਂ ਬਣ ਰਹੀਆਂ ਨੇ, ਭੂ ਮਾਫੀਏ ਨੇ ਉਹਨਾਂ ਦਾ ਕੁਛ ਤੇ ਕੁਛ ਬਣਾ ਦਿੱਤਾ, ਜਾਂ ਸਾਡੇ ਲੋਕ ਵੀ ਆਪਦੇ ਨਿੱਜੀ ਸਵਾਰਥਾਂ ਦੇ ਲਈ ਕੱਚੇ ਨਦੀਆਂ ਨਾਲਿਆਂ 'ਤੇ ਉਹਨਾਂ ਨੇ ਕੁਦਰਤੀ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਦੂਜੇ ਪਾਸੇ ਨੂੰ ਮੋੜ ਦਿੱਤਾ। ਸੋ ਜਿੱਥੇ ਸਰਕਾਰਾਂ ਜ਼ਿੰਮੇਵਾਰ ਨੇ, ਸਾਨੂੰ ਆਪ ਵੀ ਸੋਚਣ ਦੀ ਲੋੜ ਆ ਕਿ ਅਸੀਂ ਕੁਦਰਤੀ ਮਾਰ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਦੂਜੀ, ਜਿਵੇਂ ਕਿ ਕੇਂਦਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਕਿ ਜਦੋਂ ਤਾਂ ਅਸੀਂ ਪਾਣੀ ਮੰਗਦੇ, ਸਾਨੂੰ ਪਾਣੀ ਦੀ ਲੋੜ ਹੁੰਦੀ ਆ, ਉਦੋਂ ਤਾਂ ਸਾਡੇ ਕੋਲੋਂ ਪਾਣੀ ਧੱਕਿਓਂ ਖੋਹਿਆ ਜਾਂਦਾ। ਹੁਣ ਜਦੋਂ ਪੰਜਾਬ ਦੇ ਦਰਿਆਵਾਂ 'ਚ ਵਾਧੂ ਪਾਣੀ ਆ ਰਿਹਾ ਤਾਂ ਹੁਣ ਕੋਈ ਵੀ ਪਾਣੀ ਲੈਣ ਦੇ ਲਈ ਤਿਆਰ ਨਹੀਂ ਹੈਗਾ। ਸੋ ਇਹ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਕਾਨੂੰਨ ਪੱਖੋਂ ਨਿਆਂ ਨਹੀਂ ਹੋ ਰਿਹਾ। ਇਹ ਜੋ ਪੰਜਾਬ ਦਾ ਪਾਣੀਆਂ ਦਾ ਹੱਕ ਆ ਉਹ ਪੰਜਾਬ ਨੂੰ ਮਿਲਣਾ ਚਾਹੀਦਾ। ਪੰਜਾਬ ਦੀ ਜਿੰਨੀ ਕੁ ਖੇਤੀ ਹੋ ਰਹੀ ਹੈ ਸਾਰੀ ਸਾਡੇ ਦਰਿਆਵਾਂ 'ਚੋਂ ਪਾਣੀ ਲੈ ਕੇ ਨਹਿਰੀਕਰਨ ਦੇ ਰਾਹੀਂ ਉਹ ਖੇਤੀ ਵੀ ਹੋਣੀ ਚਾਹੀਦੀ ਆ। ਸੋ ਸਰਕਾਰਾਂ ਇਹਦੇ ਵਿੱਚ ਵੱਧ ਜ਼ਿੰਮੇਵਾਰ ਨੇ। ਅਤੇ ਦੂਜੇ ਨੰਬਰ 'ਤੇ ਮੈਂ ਉਹੀ ਗੱਲ ਫਿਰ ਮੁੜ ਦੁਹਰਾ ਰਿਹਾ ਕਿ ਸਾਡੇ ਲੋਕਾਂ ਨੂੰ ਵੀ ਆਪਦੇ ਕਿਰਦਾਰ ਉੱਚੇ ਚੁੱਕਣੇ ਚਾਹੀਦੇ ਆ, ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਆ ਅਤੇ ਅਸੀਂ ਵੀ ਘੱਟ ਕੁਦਰਤ ਦੇ ਨਾਲ ਧੱਕਾ ਨਾ ਕਰੀਏ, ਫਿਰ ਕੁਦਰਤ ਸਾਡੇ ਨਾਲ ਧੱਕਾ ਕਰਦੀ ਆ। ਆਪਾਂ ਅਕਸਰ ਕਹਿ ਦਿੰਦੇ ਵੀ ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਨਹੀਂ ਆਉਂਦਾ, ਬੰਦਾ ਪਾਣੀ ਦੇ ਰਾਹ 'ਚ ਆ ਜਾਂਦਾ। ਸੋ ਅਸੀਂ ਵੀ ਥੋੜ੍ਹਾ ਬਹੁਤਾ ਸੋਚੀਏ, ਸੱਚੇ ਪਾਤਸ਼ਾਹ ਤੋਂ ਡਰ ਭੈ 'ਚ ਰਹੀਏ। ਨਿੱਤ ਅਸੀਂ ਗੁਰੂ ਘਰਾਂ 'ਚ ਅਰਦਾਸ 'ਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਪੜ੍ਹਦੇ ਹਾਂ। ਸੋ ਅਸੀਂ ਵੀ ਸਰਬੱਤ ਦੇ ਭਲੇ ਵਾਲਾ, ਮਨੁੱਖਤਾ ਦੇ ਭਲੇ ਵਾਲਾ, ਜੀਵ ਜੰਤੂਆਂ ਦੇ ਭਲੇ ਵਾਲਾ ਆਪਦਾ ਇੱਕ ਮਨ ਦੇ ਵਿੱਚ ਵਿਚਾਰ ਲੈ ਕੇ ਆਈਏ ਅਤੇ ਉਹਨੂੰ ਅਮਲ ਦੇ ਵਿੱਚ ਕਮਾਈਏ। ਹੁਣ ਸ਼ਹਿਰਾਂ ਦਾ ਜਿੱਥੇ ਪਿੰਡਾਂ ਦਾ ਮਾੜਾ ਹਾਲ, ਉਹਦੇ ਨਾਲ ਸ਼ਹਿਰਾਂ ਦਾ ਉਸ ਤੋਂ ਵੀ ਵੱਧ ਮਾੜਾ ਹਾਲ ਆ। ਹੁਣ ਜਿਵੇਂ ਜੇ ਆਪਾਂ ਮੋਹਾਲੀ ਸ਼ਹਿਰ ਦੀ ਗੱਲ ਕਰੀਏ, ਇੱਥੇ ਜਿੰਨੇ ਕੱਚੀਆਂ ਕੱਚੇ ਨਦੀਆਂ ਨਾਲੇ ਸਨ, ਸਾਰਿਆਂ 'ਚ ਲੋਕਾਂ ਨੇ ਬਿਲਡਿੰਗਾਂ ਬਣਾ ਤੀਆਂ, ਭੂ ਮਾਫੀਏ ਨੇ ਕਬਜ਼ਾ ਕਰ ਲਿਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, ਖਰੜ ਸ਼ਹਿਰ ਦੇ ਵਿੱਚ ਨਿੱਤ ਧਰਨੇ ਲੱਗ ਰਹੇ ਆ ਮੈਡਮ ਗਗਨ ਅਨਮੋਲ ਦੇ ਖਿਲਾਫ ਕਿ ਉਹ ਆਪਦੇ ਸ਼ਹਿਰ ਨੂੰ ਲਵਾਰਸ ਛੱਡ ਕੇ ਕਿਤੇ ਦੂਰ ਚਲੇ ਗਏ ਜਾਂ ਆਪਦੇ ਕਿਤੇ ਆਰਾਮ ਫਰਮਾ ਰਹੇ ਨੇ। ਜਦ ਕਿ ਹਾਲਾਂਕਿ ਉਹਨਾਂ ਨੇ ਵੋਟਾਂ ਇਸ ਗੱਲੋਂ ਲਈਆਂ ਸੀ ਕਿ ਅਸੀਂ ਖਰੜ ਦਾ ਵਿਕਾਸ ਕਰਾਂਗੇ, ਪਰ ਮੈਨੂੰ ਲੱਗਦਾ ਵੀ ਇਹ ਤਿੰਨ ਸਾਲਾਂ 'ਚ ਵਿਕਾਸ ਨਹੀਂ, ਵਿਨਾਸ਼ ਹੀ ਹੋਇਆ। ਸੋ ਮੌਜੂਦਾ ਸਰਕਾਰ ਨੂੰ ਵੀ ਲੋਕਾਂ ਦੀਆਂ ਸਮੱਸਿਆਵਾਂ ਵੱਲ ਸੋਚਣਾ ਚਾਹੀਦਾ, ਦੇਖਣਾ ਚਾਹੀਦਾ, ਚਾਹੇ ਭਾਵੇਂ ਉਹ ਪਿੰਡਾਂ ਦੀਆਂ ਸਮੱਸਿਆਵਾਂ ਹੋਣ, ਭਾਵੇਂ ਸ਼ਹਿਰਾਂ ਦੀਆਂ ਹੋਣ। ਕੱਚੇ ਨਦੀਆਂ ਨਾਲੇ ਸਾਰੇ 'ਚ ਭੂ ਮਾਫੀਏ ਨੇ ਕਬਜ਼ਾ ਕਰ ਲਿਆ, ਵੱਡੇ ਵੱਡੇ ਬਿਲਡਰ ਆ ਗਏ। ਇੱਕ ਗੱਲ ਹੋਰ, ਇਹ ਕਬਜ਼ੇ, ਇਹ ਭੂ ਮਾਫੀਏ, ਇਹ ਬਿਲਡਿੰਗਾਂ ਹੁਣ ਮੌਜੂਦਾ ਸਰਕਾਰ 'ਚ ਨਹੀਂ ਬਣੀਆਂ। ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ, ਅਕਾਲੀ ਦਲ ਬਾਦਲ ਦੀ ਸਰਕਾਰ ਸੀ ਭਾਵੇਂ ਰਹੀ, ਇਹਨਾਂ ਸਾਰਿਆਂ ਦੇ ਵਿੱਚ ਇਹ ਭੂ ਮਾਫੀਆ ਆਇਆ ਅਤੇ ਤਰੱਕੀ ਦੇ ਵਿਕਾਸ ਦੇ ਨਾਂ 'ਤੇ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੀ ਕੁਦਰਤ ਨੂੰ ਲੁੱਟਿਆ ਅਤੇ ਕੁਦਰਤ ਨੂੰ ਬਰਬਾਦ ਕੀਤਾ। ਸੋ ਇਹ ਸਾਰੇ ਕਾਸੀ ਦੇ ਸਮੱਸਿਆਵਾਂ ਦੇ ਹੱਲ ਦੇ ਲਈ ਜਿੱਥੇ ਸਰਕਾਰ ਨੂੰ ਸੋਚਣਾ ਚਾਹੀਦਾ, ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਠੀਕ ਆ, ਅੱਜ ਕੱਲ੍ਹ ਖਰੜ ਮੈਂ ਦੇਖ ਰਿਹਾ ਹੁਣ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਆਪ ਹੀ ਲੱਗੇ ਹੋਏ ਨੇ, ਆਪ ਸੜਕਾਂ ਬਣਾ ਰਹੇ ਨੇ ਅਤੇ ਆਪ ਸਮੱਸਿਆਵਾਂ ਦਾ ਹੱਲ ਖੁਦ ਕਰ ਰਹੇ ਆ ਜਿੱਥੋਂ ਸਰਕਾਰ ਭੱਜ ਰਹੀ ਆ। ਸੋ ਨਾਲ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਇਕੱਲੀਆਂ ਸੜਕਾਂ ਦਾ ਨਿਰਮਾਣ ਨਾ ਕਰੀਏ, ਆਪਦੇ ਕਿਰਦਾਰਾਂ ਦਾ ਵੀ ਉੱਚਾ ਨਿਰਮਾਣ ਕਰੀਏ ਅਤੇ ਆਪਦੇ ਕਿਰਦਾਰਾਂ ਨੂੰ ਵੀ ਉੱਚਾ ਚੱਕੀਏ। ਜਿੱਥੇ ਸਰਕਾਰ ਦੀ ਜ਼ਿੰਮੇਵਾਰੀ ਆ, ਉੱਥੇ ਹਰ ਇੱਕ ਆਮ ਮਾਈ ਭਾਈ ਦੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਕੁਦਰਤ ਦੇ ਡਰ ਭੈ 'ਚ ਰਹੀਏ, ਕੁਦਰਤ ਤੋਂ ਦਾ ਧਿਆਨ ਰੱਖੀਏ ਅਤੇ ਸਾਫ਼ ਸੁਥਰਾ ਰੱਖੀਏ ਅਤੇ ਜੋ ਹੁਣ ਪਹਿਲਾਂ ਵਿਨਾਸ਼ ਹੋ ਚੁੱਕਿਆ ਹੈ, ਇੱਕ ਬੈਠ ਕੇ ਸਿਰ ਜੋੜ ਕੇ ਅਗਲਾ ਰਾਹ ਅਸੀਂ ਕਿਵੇਂ ਦਾ ਚੁਣਨਾ, ਉਹਦੇ ਬਾਰੇ ਵੀ ਵਿਚਾਰ ਕਰੀਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਦੇ ਪੰਜਾਬ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ ਜਿੱਥੇ ਵੀ ਇੱਦਾਂ ਦੀ ਕੁਦਰਤੀ ਆਫਤਾਂ ਆਉਂਦੀ ਆ, ਹਰ ਇੱਕ ਦਾ ਸਾਥ ਦਿਓ। ਤਾਂ ਹੀ ਉਹ ਸਾਡਾ ਪੜ੍ਹਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਫਲ ਰਹਿਣਾ। ਸੜਕਾਂ ਦੇ ਨਿਰਮਾਣ ਨਾਲ ਅਸੀਂ ਆਪਦੇ ਕਿਰਦਾਰਾਂ ਦਾ ਨਿਰਮਾਣ ਵੀ ਕਰੀਏ, ਤਾਂ ਜੋ ਅਜਿਹੀਆਂ ਸਮੱਸਿਆਵਾਂ ਤੋਂ ਅਸੀਂ ਬਚ ਸਕੀਏ ਅਤੇ ਕੁਦਰਤ ਦੇ ਡਰ ਭੈ ਹੇਠ ਰਹਿ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।